ਲਓ ਵੀ, ਪਹਿਲਾਂ ਇਹ ਲੱਕੜ 'ਚ ਮਾਰਨ ਲੱਗੀ ਹੋਈ ਸੀ, ਹੁਣ ਇਹ ਕੜਾਹੇ 'ਚ ਸਿਰ ਮਾਰੀ ਜਾਂਦੀ ਆ। ਇਹਦਾ ਲਾਲਾ ਛਿੰਦਿਆ ਦਿਮਾਗ ਹਿੱਲ ਗਿਆ ਹਨਾ, ਆ ਮੈਂ ਦਾ ਮਾਨਸਿਕ ਸੰਤੁਲਨ ਹਿੱਲ ਗਿਆ ਲੱਗਦਾ। ਪਹਿਲਾਂ ਇਹ ਲੱਕੜ 'ਚ ਲੱਗੀ ਹੋਈ ਸਵੇਰੇ ਮਾਰਨ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ Jass Salina vlog channel ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਆ ਸ਼ੱਕੂ ਵਾਲੀ ਮੈਡਮ ਨੂੰ ਮਿਲੋ ਪਹਿਲਾਂ, ਸ਼ੱਕੂ ਵਾਲੀ ਮੈਡਮ ਨੂੰ। ਠੀਕ ਆ।
ਹਾਂ, ਮੇਰੀ ਕਮੀ ਸੀਗੀ ਹਨਾ।
ਤੇਰੀ ਕਮੀ ਸੀ, ਸਹੀ ਗੱਲ, ਉਹ ਹੋ ਗਈ ਪੂਰੀ, ਸਹੀ ਹੈ ਨਾ?
ਹੋਰ।
ਸ਼ੈਂਕ ਨੂੰ ਵੀ ਮਿਲ ਲਵੋ।
ਚਲੋ।
ਟੋਕਰੀ ਚੱਕੀ ਆ ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ। ਅੱਜ ਹੈਗੇ ਘਰੇ ਆਪਾਂ, ਠੀਕ ਆ। ਅੱਜ ਫੈਮਿਲੀ ਨੂੰ ਸਾਰੇ ਨੂੰ ਬੁਲਾਉਣੇ ਆ।
ਅੱਜ ਆਪਾਂ ਤੋੜਨ ਚੱਲੇ ਹਾਂ ਸਬਜ਼ੀ।
ਸਬਜ਼ੀ ਭਿੰਡੀਆਂ।
ਫਿਰ ਬਣਾਵਾਂਗੇ ਭਿੰਡੀ, ਖਵਾਵਾਂਗੇ ਜੱਸ ਨੂੰ ਅੱਜ ਹਨਾ।
ਜਿਹੜੀ ਆਪਾਂ ਸਬਜ਼ੀ ਵਿੱਚ ਮਨਪ੍ਰੀਤ ਪਹਿਲੀ ਵਾਰ ਅੱਜ ਜਾ ਰਹੀ ਆ ਉਧਰ ਸਬਜ਼ੀ ਤੋੜਨ, ਹੁਣ ਤੱਕ ਤੋੜੀਆਂ ਨਹੀਂ। ਤੇ ਇੱਧਰ ਬਾਪੂ ਨੂੰ, ਬਾਪੂ ਰਹਿ ਜਾਂਦਾ ਵਲੌਗ 'ਚ ਮਿਲਾਉਣ ਨੂੰ ਤੁਹਾਨੂੰ, ਤੇ ਬਾਪੂ ਨੂੰ ਤੁਹਾਨੂੰ ਮਿਲਾਉਣੇ ਆ। ਬਾਪੂ ਇੱਧਰ ਬੈਠਾ ਕਬੂਤਰ ਛੱਡੀ, ਬਾਪੂ ਫੋਨ ਤੇ ਲਗਾ ਹੋਈ ਆੜੀ ਨਾਲ ਗੱਲ ਕਰੀ ਜਾਂਦਾ।
ਡੈਡੀ ਫੋਨ ਤੇ ਲੱਗੇ ਹੋਏ ਆ।
ਇੱਧਰ ਕਬੂਤਰ ਛੱਡੇ ਹੋਏ ਆ। ਸਿੰਘ ਸਾਹਿਬ ਨੂੰ ਮਿਲੋ। ਕਿੱਦਾਂ? ਹਾਂ, ਠੀਕ ਆ। ਇੱਧਰ ਆਪਣੇ ਕਬੂਤਰ ਸਵੇਰੇ ਸਵੇਰੇ ਇੰਜੋਏ ਕਰ ਰਹੇ ਆ, ਗੁੱਟਰ ਕੂ ਗੁੱਟਰ ਕੂ ਗੁੱਟਰ ਕੂ ਹੋ ਰਹੀ ਹੈ ਘਰੇ ਆਪਣੇ। ਠੀਕ ਆ। ਅੱਧੇ ਕੁ ਲੜ ਰਹੇ ਨੇ, ਠੀਕ ਆ। ਅੱਧੇ ਆਂਡਿਆਂ ਤੇ ਬੈਠੇ ਨੇ ਤੇ ਬੱਚਿਆਂ ਨੂੰ ਫੀਡ ਦੇ ਰਹੇ ਨੇ ਆਪਦਿਆਂ ਨੂੰ, ਤੇ ਅੱਧੇ ਬੱਚੇ ਆ ਬਾਹਰ ਆਏ ਫਿਰਦੇ ਨੇ, ਅੱਧੇ ਉੱਧਰ ਪਾਣੀ ਨਾਲ ਨਹਾ ਰਹੇ ਨੇ। ਤੇ ਇੱਧਰ ਆਪਣੀਆਂ ਗਾਵਾਂ, ਠੀਕ ਆ। ਆ ਨਵਾਂ ਬੱਚਾ ਜਿਹੜਾ ਹੋਇਆ ਸੀਗਾ ਇਦਾਂ ਦਾ ਬਣ ਗਿਆ, ਹੁਣ ਵੱਡਾ ਹੋ ਗਿਆ। ਇਧਰੋਂ ਕੰਧ ਨਿਕਲ ਚੁੱਕੀ ਆ ਆਪਣੀ, ਦੇਖੋ, ਠੀਕ ਆ। ਇੱਧਰ ਪੂਰਾ ਕਵਰ ਹੋ ਗਿਆ। ਜਥੇਦਾਰ ਨੇ ਕਿੱਧਰ ਤੁਰੀ ਫਿਰਦੀ ਆ? ਉਹ ਫਿਰਦੀ ਬੇਬੇ।
ਮੈਂ ਵੇਖਣ ਆਈ ਸੀ, ਉਹ ਪਾਇਆ ਸੀ।
ਅੱਛਾ, ਸ਼ੈੱਡ ਪਾਇਆ ਵੇਖਣ ਆਈ ਸੀ।
ਸ਼ੈੱਡ ਪਾਇਆ ਵੇਖਣ ਆਈ ਸੀ ਤੇ ਮੈਂ ਕਿਹਾ ਜੇ ਚਾਰ ਹੀ ਸਲੇਟਾਂ ਹੋਰ ਹੁੰਦੀਆਂ ਤਾਂ ਪਸ਼ੂਆਂ ਦਾ ਹੀ ਬਣ ਜਾਣਾ ਸੀ ਵਾਧੂ ਇੱਥੇ।
ਠੀਕ ਆ। ਬੇਬੇ ਵਿਉਂਤ ਦੇਣ ਗਈ ਸੀਗੀ, ਇੱਧਰ ਨਾਲ ਦੇ ਘਰ ਵਾਲਿਆਂ ਨੇ ਪਾਇਆ ਪਾਥੀਆਂ ਵਾਲਾ, ਠੀਕ ਆ।
ਫਿਰ ਕੀ, ਇੱਥੋਂ ਉੱਤੋਂ ਦੀ ਥੰਮਲੀਆਂ ਜੀਆਂ ਕੱਢ ਦਿੰਦੇ ਹਵਾ
ਤੇ ਉਧਰ ਪੈ ਰਹੀ ਆ ਰੂੜੀ। ਮੈਂ ਤਾਂ ਕਹਿੰਦਾ ਨਾ ਰੂੜੀ ਸਟਾਉਣ ਲੱਗ ਗਈ ਇੱਧਰ ਬੇਬੇ।
ਰੂੜੀਆਂ ਫਿਰ ਫੇਰ ਨਾ ਲੱਦੀਆਂ ਤੇ।
ਮੁੜ ਕੇ ਵੀ ਰੂੜੀ ਦੇ ਨਾਲ ਹੈਂ। ਤੇ ਆਹ ਦੇਖ ਇਧਰ ਮੱਝ ਠੱਕ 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 ਠੱਕ, ਹਮੇਸ਼ਾ ਆਪਣੇ ਘਰੇ ਆਵਾਜ਼ ਆਉਂਦੀ ਸੀ, ਕਾਹਦੀ ਆਉਂਦੀ? ਇਹ ਕਰਦੀ ਹੈ, ਇਹ ਸਿੰਗ ਚ ਹੀ ਮਰੀ ਜਾਂਦੀ ਰਹਿੰਦੀ ਆ। ਬੜੀਆਂ ਆਦਤਾਂ ਖਰਾਬ ਨੇ ਗੁਆਂਢੀਆਂ ਦੀਆਂ ਮੱਝਾਂ ਦੀਆਂ, ਮੂੰਹ ਨਾਲ ਵੀ ਖੁੱਲ੍ਹ ਜਾਂਦੀਆਂ ਨੇ। ਸਾਨੂੰ ਹੋ ਗਿਆ ਸੌਖਾ ਜਦੋਂ ਦੀ ਇਹਨੇ ਚਾਰ ਦੀਵਾਰੀ ਕਰ ਲਈ ਆ, ਤੇ ਨਹੀਂ ਤਾਂ ਖੁੱਲ੍ਹ ਕੇ ਇੱਧਰ ਆਉਂਦੀਆਂ ਸੀ ਆਪਣੀਆਂ ਭਿੰਡੀਆਂ 'ਚ। ਹਾਂ ਪੁੱਤ, ਐਸ਼ ਵੀ ਆ ਗਿਆ ਝਾਂਜਰਾਂ ਛਣਕਾਉਂਦਾ। ਐਸ਼ ਪਹਿਲਾਂ ਝਾਂਜਰਾਂ ਦਿਖਾ ਆਪਦੀਆਂ। ਹੈਂ, ਆਏ ਹਾਏ ਹਾਏ, ਤੂੰ ਹਰ ਇਧਰ ਖੇਡੀ ਜਾਇਆ ਕਰ। ਐਸ਼ ਛਣ ਛਣ ਕਰਦੀ ਹੁੰਦੀ, ਐਸ਼ ਵੀ ਦੂਰੋਂ ਪਤਾ ਲੱਗਦਾ ਵੀ ਐਸ਼ ਹੁੰਦੀ ਛਣਕਦੀ ਛਣਕਦੀਆਂ। ਹੂੰ ਲੈ ਵੇ ਇਧਰ ਬੂਟਾ ਹੀ ਨਾ ਵੱਢਦੀ ਕਿਤੇ ਹੈ।
ਏਦਾਂ ਨੀ ਵੜਦੀ ਮੈਂ, ਇਹਨਾਂ ਤਾਂ ਪਤਾ ਨਹੀਂ।
ਹਾਂ ਹਾਂ ਠੀਕ ਆ, ਇਹ ਇੱਕ ਪਾਸੋਂ ਲੱਗ ਜਾ, ਇੱਕ ਵੱਟ ਸਿਰੇ ਲਾ ਦੇਗਾ, ਫਿਰ ਰਹਿੰਦੀ ਨਹੀਂ ਕੋਈ ਕਿਸੇ ਵੱਟ ਤੇ, ਭਿੰਡੀਆਂ ਨਹੀਂ ਰਹਿ ਜਾਂਦੀਆਂ, ਫਿਰ ਉਹ ਪੱਕ ਜਾਂਦੀਆਂ ਦੂਜੀ ਵਾਰ ਨੂੰ। ਜਿਵੇਂ ਆ ਲਾਈਨ ਆ, ਇੱਥੋਂ ਲਾਈਨ ਨੂੰ ਪੂਰੀ ਕੰਪਲੀਟ ਕਰਦੇ, ਉਧਰ ਫਿਰ ਦੂਜੀ ਲਾਈਨ 'ਚ ਤੁਰੀ ਜਾਈਂ। ਆ ਦੇਖੋ ਭਿੰਡੀਆਂ ਆਪਣੀਆਂ।
ਏਦਾਂ ਹੀ ਕੀਤਾ ਮੈਂ।
ਹਾਂ ਆਵੇ ਕਿੱਡੀ ਵੱਡੀ ਲੱਗੀ, ਆਵੇ ਕੋਲੇ ਸਾਹਮਣੇ ਲੱਗੀ ਦੀਂਦੀ ਭਿੰਡੀ, ਉਹ ਪਰੇ ਇਹ ਆਹ।
ਕਿਹੜੀ ਆਹ?
ਹਾਂ ਤੇ ਕਿੱਡੀਆਂ ਕਿੱਡੀਆਂ ਹੋ ਗਈਆਂ ਹਨਾ। ਨਾ ਹੱਥ ਨਾਲ ਨਹੀਂ ਟੁੱਟਣੀ ਪੁੱਤ। ਆ ਦੇਖੋ ਭਿੰਡੀਆਂ ਕਿੱਡੀਆਂ ਕਿੱਡੀਆਂ ਨੇ। ਆ ਦੇਖੋ ਆਏ ਪਏ ਨਾ ਨਜ਼ਾਰੇ ਸਬਜ਼ੀ ਲਾਉਣ ਦੇ ਘਰੇ। ਆ ਦੇਖੋ ਭਿੰਡੀਆਂ, ਆ ਵੇਖੋ ਮੁੜੀਆਂ ਪਈਆਂ ਨੇ ਭਿੰਡੀਆਂ ਥੱਲੇ।
ਇਹਨੂੰ ਵੀ ਤੋੜ ਦੋ।
ਮੰਮਾ ਤੋੜੂ, ਮੰਮਾ ਸੋ ਦਿਨ ਟੁੱਟਣੀਆਂ ਇਹ।
ਮੰਮਾ।
ਹਾਂਜੀ ਪੁੱਤ, ਤੋੜਦੀ ਆ ਇੱਕ ਮਿੰਟ ਸੋਹਣੇ।
ਦੇਖੋ ਭਿੰਡੀਆਂ ਕਿੱਡੀਆਂ ਕਿੱਡੀਆਂ ਲੰਮੀਆਂ ਹੋਈਆਂ ਪਈਆਂ ਯਾਰ। ਤਾਂ ਇੱਕ ਦਿਨ ਸੰਨ ਛੱਡ ਕੇ ਜਾਂਗੇ ਤੋੜਨੀਆਂ ਪੈਂਦੀਆਂ। ਆ ਦੋਨੇ ਲਾ ਲਈ ਮੇਰੇ ਹਿਸਾਬ ਨਾਲ।
ਹੋ।
ਇਹਨੂੰ ਨਾ ਇਧਰੋਂ ਟੱਕ ਲਾਏਗਾ ਦੂਸਰੇ ਪਾਸੋਂ, ਬੂਟੇ ਨੂੰ ਨਾ ਵੱਜੇਗਾ ਆ ਕੇ।
ਆ ਗਈ, ਆ ਗਈ। ਕਿਹੜੀ ਵਾਲੀ?
ਉਹ ਦੱਸਦੀ ਐ ਐਸ਼ ਵੀ ਕਿਹੜੀ ਤੋੜਨੀ ਆ।
ਹੋਰ ਹੋਰ ਦੱਸੋ।
ਕੰਡ ਹੋਊਗੀ ਬਾਹਲਾ ਨੇੜੇ ਨਾ ਰਹਿ ਐਸ਼, ਤੂੰ ਨਾ ਵੜ, ਤੇਰੇ ਬਾਹਾਂ ਨੰਗੀਆਂ ਨੇ।
ਓ ਮਾਈ ਗॉड, ਕਿੱਡੀ ਲੰਬੀ ਭਿੰਡੀ।
ਹੌਲੀ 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 ਬੂਟਾ। ਹਾਂ ਵਾਕਈ ਕਿੱਡੀ ਵੱਡੀ ਹੋਈ ਪਈ ਹੈ ਨਾ।
ਆ ਲੈ।
ਇਹ ਰਹਿ ਗਈ ਹੋਊਗੀ ਪਿਛਲੀ ਵਾਰੀ ਤੋੜਨ ਵਾਲੀ। ਏਕਮ ਵੀ ਆ ਗਿਆ। ਫਲੀਆਂ, ਛੋਲੇ ਫਲੀਆਂ ਤੇ ਟਮਾਟਰ ਦੇਖੋ। ਆ ਕਾਟੋ ਖਾਂਦੀ ਹੋਊਗੀ ਇੱਥੇ ਆ ਕੇ ਟਮਾਟਰ ਵੀ ਕਿੱਡਾ ਵੱਡਾ ਹੋਇਆ ਪਿਆ। ਤੁਹਾਨੂੰ ਦਿਖਾਉਣੇ ਆ ਆਪਾਂ ਇੱਥੇ ਜਿਹੜੀ ਉਦੋਂ ਮਿਹਨਤ ਕੀਤੀ ਸੀ ਤੇ ਪ੍ਰਮਾਤਮਾ ਨੇ ਕਰਤੀ ਕਿਰਪਾ। ਆ ਮਿਰਚਾਂ ਦੇਖੋ ਲੱਗੀਆਂ ਹੋਈਆਂ, ਦੇਖੋ ਮਿਰਚਾਂ ਲੱਗੀਆਂ ਹੋਈਆਂ। ਇੱਕ ਬੂਟੇ ਕਿਦਾਂ ਭਰੇ ਹੋਏ ਮਿਰਚਾਂ ਦੇ ਨਾਲ ਦੇਖੋ। ਪਰ ਐਤਕੀ ਗਰਮੀ ਜ਼ਿਆਦਾ ਪੈਣ ਕਰਕੇ ਜਿਹੜੇ ਆਹ ਵੇਲਾਂ ਚੜ੍ਹ ਗਈਆਂ ਨਾ ਉੱਤੇ, ਕਰੇਲੇ ਬਹੁਤ ਜ਼ਿਆਦਾ ਘੱਟ ਲੱਗੇ ਆ, ਝੜਦੇ ਆ ਬਹੁਤ ਜ਼ਿਆਦਾ ਫੁੱਲ ਇਹਨਾਂ ਦੇ। ਦੇਖੋ ਕੰਧ ਨਿਕਲ ਗਈ, ਦੇਖੋ
ਦੋਨੇ ਜਾਣੇ ਲੜ ਪਏ ਸੀ ਤੇ ਉਹਨਾਂ ਦੀ ਸੁਲ੍ਹਾ ਹੋ ਗਈ ਹੁਣ।
ਹੋ ਗਈ ਸੁਲ੍ਹਾ। ਲੜ ਪਏ ਸੀ ਇੰਨੀ ਛੇਤੀ ਲੜ ਹਟੇ ਹੈ ਓਏ।
ਹੋਰ ਦੋਨਾਂ ਦੀ ਲੜਾਈ ਹੋ ਗਈ, ਹੁਣ ਸੁਲ੍ਹਾ ਵੀ ਹੋ ਗਈ।
ਲੈ ਇਹ ਪਿੱਛੇ ਅੱਗੇ ਆਪਣੇ ਹੁੰਦਾ ਖੁੱਲਾ ਕੰਮ ਤੇ ਹੁਣ ਉਧਰ ਹੋ ਗਈ ਕੰਧ। ਤੇ ਅੱਜ ਆਪਾਂ ਆਪਦੇ ਵਾਲਾ ਪਾਸਾ ਵੀ ਉਧਰਲਾ ਡੋਗਾ ਟੀਪ ਕਰਕੇ ਐਨ ਵਧੀਆ ਬਣਾ ਦੇਣੀ ਹੈ, ਕਿਉਂਕਿ ਆਪਾਂ ਨੂੰ ਬਹੁਤ ਸ਼ੌਂਕ ਹੈ ਇਹ ਚੀਜ਼ ਦਾ ਕਿ ਇੱਕ ਕੰਮ ਵਧੀਆ ਸੋਹਣਾ ਟਿਕਾ ਕੇ ਕੀਤਾ ਹੋਵੇ, ਸੋਹਣਾ ਲੱਗਦਾ। ਹੁਣ ਇੱਟਾਂ ਆਈਆਂ ਨਹੀਂ ਭੈੜੀਆਂ ਲੱਗਦੀਆਂ ਸੀ, ਅੱਜ ਮਿਸਤਰੀ ਨੇ ਆਪਣੇ ਵਾਲਾ ਪਾਸਾ ਵੀ ਇੱਕ ਬੋਰੀ ਸੀਮੈਂਟ ਦੀ ਲੱਗਣੀ, ਆਪਾਂ ਡੋਗਾ ਟੀਪ ਕਰਾ ਕੇ ਐਨ ਸਾਰੀ ਕੰਧ ਵਧੀਆ ਬਣਾ ਦੇਣੀ ਆ। ਠੀਕ ਆ,
ਓਕੇ, ਆਉਣਗੇ ਮਿਸਤਰੀ ਅੱਜ?
ਮਿਸਤਰੀ ਆਉਣਗੇ ਅੱਜ, ਅੱਧੀ ਦਿਹਾੜੀ ਇੱਧਰ ਲਾਉਣੀ, ਅੱਧੀ ਉੱਧਰ ਲਾਉਣੀ ਆ।
ਅੱਛਾ।
ਜੀ। ਤੇ
ਯਾਰ ਕੰਡ ਲੜਦੀ ਹੈ, ਤੁਸੀਂ ਵੀ ਤੋੜੋ ਨਾ ਆਪਣੀ।
ਲਓ ਜੀ ਬਾਪੂ ਵੀ ਆ ਗਿਆ।
ਤੇ ਇੱਧਰ ਚਰੀ ਵੀ ਆਪਣੀ ਹੁਣ ਇੱਕ ਦੂਜਾ ਪਾਣੀ ਜਦੋਂ ਲੱਗ ਗਿਆ, ਹੱਥ ਲਾਉਣ ਵਾਲੀ ਹੋ ਜਾਣੀ ਆ। ਆਹ ਪਰਸੋਂ ਬੀਜਿਆ ਬਰਸੀਨ ਸੀ ਇਹਦੇ 'ਚ, ਹੱਥ ਲਾਉਣ ਵਾਲੀ ਮਤਲਬ ਕਿ ਵੱਢਣ ਵਾਲੀ ਹੋ ਜਾਣੀ ਆ।
ਜੋਗੀ ਮਤਲਬ ਵੱਢਣ ਜੋਗੀ। ਤੇ ਫਿਰ ਸਿੱਧਾ ਕਹੋ ਨਾ ਵੱਢਣ ਵਾਲੀ।
ਤੇ ਬਾਪੂ ਦੇਖੋ ਸਾਡਾ ਕਿੰਨਾ ਜੱਚ ਰਿਹਾ ਇਸ ਟਾਈਮ, ਸਰਦਾਰ ਸਾਹਿਬ। ਕਿੱਦਾਂ ਬਾਪੂ, ਸੱਟ ਆ?
ਠੀਕ ਆ, ਵਧੀਆ।
ਠੀਕ ਆ। ਇਹ ਬਾਪੂ ਦੇ ਕਾਲੀ ਪੱਗ ਤੇ ਕਾਲਾ ਗਾਤਰਾ, ਚਿੱਟਾ ਸੂਟ, ਕਿੰਨਾ ਜੱਚਦਾ। ਡੈਡੀ ਇਹਦੇ ਨਾਲ ਤੋੜਾਂਗੇ ਆਪਾਂ, ਬੂਟਾ ਨਾ ਟੁੱਟ ਜੇ, ਥੱਲੋਂ ਜੜ ਹਿੱਲ ਜਾਂਦੀ ਆ ਕਰਦ ਦੇ ਨਾਲ। ਲਓ ਵੀ ਆਪਾਂ ਭਿੰਡੀਆਂ ਤੋੜ ਦਈਏ। ਬਾਪੂ ਹੱਥਾਂ ਨੇ ਕਿਹੜਾ ਚਾੜੀ ਤੁਰਿਆ ਆਉਂਦਾ। ਮੈਨੂੰ ਭਿੰਡੀ ਨਹੀਂ ਦੀਣੀ ਕੋਈ। ਆਹ ਲੈਣ ਤੋੜ ਦਿਆਂ।
ਨਹੀਂ ਤੋੜਨੇ ਆ ਅਜੇ।
ਇਹ ਕੀ ਆ, ਨਿੱਕੀ ਥੋੜੀ ਤੋੜ ਦਈਏ, ਫਿਰ ਇੱਕ ਦਿਨ ਚ ਹੀ ਵੱਢਣ ਵਾਲੀ ਹੋ ਜਾਣੀ।
ਤੋੜੋ ਤੋੜੋ, ਛੇਤੀ ਕਰੋ।
ਨਹੀਂ ਪੈਣੀ ਭਰਾ, ਵਿਆਹ ਤੋਂ ਪਹਿਲਾਂ ਸਰ ਜਾਂਦਾ, ਵਿਆਹ ਤੋਂ ਬਾਅਦ ਤਾਂ ਵੀ ਤੋੜਨੀਆਂ ਪੈਂਦੀਆਂ। ਵਿਆਹ ਤੋਂ ਪਹਿਲਾਂ ਸਰ ਜਾਂਦਾ, ਬਾਪੂ ਤੂੰ ਤੋੜਨਾ, ਬੇਬੇ ਤੂੰ ਤੋੜਨਾ।
ਇਹ ਦੇਖੇ ਤੇ ਕਾਂਟੇ 'ਚ ਬੜੇ ਫਿਰਦੇ ਆ।
ਤੁਸੀਂ ਪਾਸੇ ਕੰਡ ਬਹੁਤ ਆ ਇਹ, ਤੁਸੀਂ ਉੱਧਰ ਜਾਓ।
ਵਿਆਹ ਤੋਂ ਪਹਿਲਾਂ ਤਾਂ ਆਪਾਂ ਭਿੰਡੀਆਂ ਹੀ ਨਹੀਂ ਲਾਉਂਦੇ ਸੀਗੇ।
ਹੈਂ
ਭਿੰਡੀਆਂ ਲਾਉਂਦੇ ਹੀ ਨਹੀਂ ਸੀਗੇ, ਸਬਜ਼ੀ ਹੁਣ ਲਾਉਣ ਲੱਗੇ ਆਪਾਂ ਤਾਂ। ਇੰਨੇ ਇੰਨੇ ਝੂਠ ਨਾ ਬੋਲਿਆ ਕਰੋ, ਝੂਠ ਫੜਿਆ ਜਾਂਦਾ ਤੁਹਾਡਾ।
ਵਾਕਈ ਕੰਡ ਬਹੁਤ ਆ ਯਾਰ। ਹੈ
ਕੰਡ ਲੜਦੀ ਆ ਮੇਰੇ ਤੋਂ, ਬਹੁਤ ਲੜੀ ਜਾਂਦੀ ਆ।
ਇਹ ਜੜੇ ਨੂੰ ਆ ਗਈ ਹੈ।
ਬਾਪੂ, ਤੈਨੂੰ ਕਹਿੰਦਾ ਨਾ ਤੋੜ, ਬਾਪੂ ਨੇ ਜੜਾਂ ਹੀ ਬੂਟਾ ਪਾੜਤਾ ਲੈ। ਮੈਂ ਕਹੀ ਜਾਂਦੀ ਆਪਾਂ ਕਰ ਦੇਣਾ, ਤੋੜ ਦੇਣਾ, ਮੈਂ ਤੋੜਦਾ ਆਉਣਾ ਇਧਰੋਂ। ਇਹ ਰੱਖ ਦੋ। ਚਲੋ ਉਹ ਬੂਟੇ ਨੂੰ ਤਾਂ ਨਹੀਂ ਤੋੜਨ ਦੀ ਲੋੜ ਹੁਣ ਦੁਬਾਰਾ, ਜਿਹੜੇ ਨੂੰ ਬਾਪੂ ਨੇ ਭਿੰਡੀ ਤੋੜਦੀ।
ਉਹ ਟੁੱਟ ਗਿਆ, ਉਹ ਗਿਆ ਹੁਣ।
ਪਰਮਾਨੈਂਟ ਹੀ ਟੁੱਟ ਗਈਆਂ ਭਿੰਡੀਆਂ ਉਹਦੇ ਨਾਲ, ਜਾੜੀ ਪੱਟਦੀ ਉਹਦੀ।
ਤੂੜੀ ਤੂੰ ਅੱਗੇ।
ਆ ਛੱਡ ਦੇ। ਨਹੀਂ ਆ ਹੱਥ ਨਾਲ ਆ
ਆਹ ਦੇਖੋ ਜਸ, ਕਿੰਨੀਆਂ ਲੱਗੀਆਂ ਭਿੰਡੀਆਂ ਇੱਧਰ, ਕਿੰਨੀਆਂ ਕਾਫੀ ਨੇ।
ਹੈਂ
ਅੱਗੇ ਆਓ, ਕਿੰਨੀਆਂ ਨੇ ਉਧਰ ਅੱਗੇ ਵੀ, ਉਧਰ ਵੀ ਲੱਗੀਆਂ ਹੋਈਆਂ। ਉਹ ਉੱਥੇ ਹੈਗੇ ਦੋ ਕੁ ਭਿੰਡੀਆਂ ਦੇ।
ਭਿੰਡੀਆਂ ਤਾਂ ਪੱਕ ਜਾਂਦੀਆਂ ਇੱਕ ਦਿਨ ਨਾ ਟੁੱਟਣ।
ਤੇ ਸਾਹ ਕੀ ਆ ਆਪਣੇ ਚੌਲੇ ਫਲੀਆਂ ਕਿਹੜੀਆਂ, ਉਹ ਦੂਜੀਆਂ ਗਵਾਰੇ ਦੀਆਂ ਫਲੀਆਂ।
ਗੁਆਰੇ ਦੀਆਂ ਫਲੀਆਂ ਥੱਲੇ ਲੱਗੀਆਂ, ਉਹ ਆਵੇ ਉਹ ਛੋਟ ਬੂਟੇ ਘੱਟ ਉੱਗੇ ਆ ਤੇ ਪਰ ਪੱਕ ਗਈਆਂ ਉਵੇਂ ਹੀ।
ਕਿਉਂ
ਲੈ ਫੜ।
ਨਹੀਂ ਨਹੀਂ
ਉਹ ਹੋਈਆਂ ਹੀ ਨਹੀਂ ਆ।
ਆਵੇ ਆ ਤੇਰੇ ਮੂਹਰੇ ਕਿੱਡਾ ਆਵੇ।
ਬੰਦ ਕਰ ਦੇ। ਸਬਜ਼ੀ ਆਪਣੀ ਟੁੱਟ ਚੁੱਕੀ ਆ, ਭਿੰਡੀਆਂ ਐਂਡ ਮਿਰਚਾਂ ਇਹ ਘੱਟੋ ਘੱਟ ਆਪਣਾ ਹੋਊਗਾ 3 3.5 ਕਿਲੋ ਸਮਾਨ ਲੈ ਗਿਆ ਇੱਥੋਂ। ਟਮਾਟਰ ਦੇਖੋ, ਘਰ ਦੀ ਸਬਜ਼ੀ ਕਿੰਨਾ ਘੈਂਟ ਨਜ਼ਾਰਾ। ਇਹ ਤਾਂ ਬਾਪੂ ਮਿਰਚਾਂ ਛੱਡ ਗਿਆ ਬਹੁਤ ਚਿਰੀਆਂ ਤੋੜਨ ਵਾਲੀਆਂ, ਚੱਲ ਹੋਰ ਵੱਡੀਆਂ ਹੋ ਜਾਣਗੀਆਂ। ਟੋਕਰੀ ਫੁੱਲ ਭਰ ਜਾਂਦੀ ਜਦੋਂ ਵੀ ਆਪਾਂ ਸਬਜ਼ੀ ਤੋੜੀ ਦੀ ਆ, ਆਪਾਂ ਨੂੰ ਖਾਧੀ ਪੀਤੀ ਨਹੀਂ ਮੁੱਕਦੀ। ਹੁਣ ਜਾਣਾ ਮੰਮੀ ਦੇ ਨਾਲ ਆਪਾਂ ਨਾਲ ਦੇ ਇੱਥੇ ਨਿੱਕਾ ਜਿਹਾ ਆਪਣੇ ਸ਼ਹਿਰ ਪੈਂਦਾ ਦੌਲਤਪੁਰਾ। ਮੰਮੀ ਨੇ ਨਿੱਕਾ ਨੰਨਾ ਉਹਦਾ ਕੰਮ ਕਰਨ ਵਾਲਾ ਸੀਗਾ, ਮਾਤਾ ਕਹਿੰਦੀ ਅੱਜ ਮੇਰੇ ਨਾਲ ਚੱਲ, ਠੀਕ ਆ। ਤੇ ਨਾਲੇ ਦੇਖ ਬੇਬੇ ਨੂੰ ਦਿਖਾਉਣੇ ਆ ਆਪਾਂ ਜਿਹੜਾ ਨਵਾਂ ਖੇਤ ਲਿਆ ਸੀਗਾ, ਤੇ ਆਪਾਂ ਲੰਘਣਾ ਖੇਤ ਦੇ ਕੋਲ ਦੀ, ਤੇ ਮੰਮੀ ਨੂੰ ਖੇਤ ਦਿਖਾਉਣੇ ਆ ਜਿਹੜੇ ਆਪਾਂ 2 ਕਿੱਲੇ ਨਵੇਂ ਲਏ ਸੀਗੇ, ਤੇ ਮੰਮੀ ਨੇ ਫਸਟ ਟਾਈਮ ਦੇਖਣੇ ਆ। ਫਿਰ ਮੈਂ ਕਿਹਾ ਕੋਲ ਦੀ ਲੰਘਣ ਲੱਗੇ ਆ ਤੇ ਚੱਲ ਕਿਉਂ ਨਾ ਦਿਖਾਏ ਜਾਣ ਕਿ ਨਹੀਂ। ਠੀਕ ਆ, ਆ ਜਾ ਮਾਂ ਫਿਰ ਆ ਜਾ ਕਰਾਂ ਇੰਨਾ ਚਿਰ।
ਮੈਂ ਤਾਂ ਖੜੀ ਆ।
ਜਾਣਾ ਬੰਬੂ ਕਾਟ ਦੇ, ਮੈਂ ਤੇ ਮੰਮੀ ਚੱਲੇ ਬੰਬੂ ਕਾਟ ਦੇ, ਗੱਡੀ ਚੱਲੀਏ।
ਮੋਟਰਸਾਈਕਲ ਤੇ ਚੱਲ।
ਇਹ ਬੇਬੇ ਨੂੰ ਹੁੰਦਾ ਕਿ ਮੋਟਰਸਾਈਕਲ ਚੱਲੀਏ, ਹਵਾ ਲੱਗੂ।
ਆ ਜਾ, ਆ ਜਾ।
ਕਿੱਧਰੋਂ ਆਇਆ? ਚਲੋ ਆਓ ਫਿਰ। ਲੈ ਵੀ ਬੇਬੇ ਦਿਖਾਈਏ ਖੇਤ ਇਹਨੂੰ ਫਿਰ ਹੁਣ। ਚੱਲ ਆਪਾਂ ਆਓ ਤੇ ਨੇੜੇ ਹੀ ਆ ਖੇਤ ਦਿਖਾਉਣੇ ਬੇਬੇ ਨੂੰ। ਬੇਬੇ ਨੂੰ ਖੇਤ ਦਿਖਾਉਣ ਆਏ ਇੱਥੇ, ਤੇ ਮੈਂ ਕਿਹਾ ਦਿਖਾ ਦਈਏ, ਤੇਰੀ ਮਾਲਕਣਾ ਖੇਤ ਦੀ। ਹੈਂ, ਠੀਕ ਆ।
ਮਾਲਕ ਮਾਲਕ ਤਾਂ ਤੂੰ ਆ।
ਤੇ ਚੱਲ ਰਲ ਮਿਲ ਕੇ ਹੁੰਦਾ ਆ। ਆਪਣਾ ਆ ਗਿਆ ਜੀ ਖੇਤ, ਠੀਕ ਹੈ। ਇਹਨੂੰ ਹੁਣ ਵਾਹ ਕੇ ਕੰਪਿਊਟਰ ਕਿਰਾਇਆ ਲੱਗੂਗਾ। ਇਹ 1.5 ਕਿੱਲੇ ਦਾ ਪਲਾਟ ਆਪਾਂ ਇੱਥੇ ਇੱਕ ਕਰ ਦੇਣਾ। 2 ਕਿੱਲੇ ਲਏ ਸੀ, ਅੱਧੇ ਕਿੱਲੇ ਦਾ ਪਲਾਟ ਦਾ ਘੇਰਾ ਇੱਕ ਆ ਤੇ 1.5 ਕਿੱਲੇ ਦਾ ਪਲਾਟ ਦਾ ਘੇਰਾ ਆਪਾਂ ਇੱਕ ਕਰ ਦੇਣਾ ਹਨਾ। ਇੱਕ ਦਿਨ ਵਿੱਚ ਕੰਪਿਊਟਰ ਕਿਰਾਇਆ ਲਵਾਵਾਂਗੇ, ਫਿਰ ਤੁਹਾਨੂੰ ਉਦੋਂ ਦਿਖਾਵਾਂਗੇ, ਫਿਰ ਪ੍ਰੋਪਰ ਦਿਸੂਗੀ ਉੱਥੇ ਆਪਣਾ ਕਿੱਥੋਂ ਤੱਕ ਵਾਹਣ ਇਹ ਆਪਾਂ ਲਿਆ। ਹੁਣ ਇੱਦਾਂ ਵੀਡੀਓ ਤੁਹਾਨੂੰ ਪਤਾ ਨਹੀਂ ਲੱਗਣਾ। ਤੇ ਅਸੀਂ ਕੋਲ ਦੀ ਲੰਘਦੇ ਜਾਂਦੇ ਸੀਗੇ ਤੇ ਮੈਂ ਕਿਹਾ ਮੰਮੀ ਨੂੰ ਆਹ ਪਿੱਛੇ ਸੜਕ ਆ ਗਈ ਹੈ ਜੀ, ਜਿਹੜਾ ਪਿੱਛੇ ਸੜਕ ਆ ਗਈ ਆ ਤੇ ਸੜਕ ਤੋਂ ਅੱਧਾ ਕਿੱਲਾ ਹੀ ਦੂਰ ਆ। ਸਾਹਮਣੇ ਜਿਹੜੀ ਸਿੱਧੀ ਪਈ ਆਪਣੀ ਜਿਹੜੀ ਹੈਗੀ ਆਪਣੇ ਖੇਤ 'ਚ ਹੀ ਵੜ ਜਾਂਦੀ ਇੱਥੇ ਆ ਕੇ, ਤੇ ਸਿੱਧੀ ਉਹ ਪਿੱਛੇ ਸੜਕ ਆ ਗਈ ਆ। ਸੜਕ ਤੋਂ ਜਾਣੀ ਕਿ ਆਪਣੀ ਜਿਹੜੀ ਪੈਲੀ ਹੈਗੀ ਆ ਕਿੱਲਾ ਕੁ ਪਿੱਛੇ ਆ, ਪੂਰਾ ਕਿੱਲੇ ਦਾ ਸੰਨ ਹੈਗਾ, ਤੇ ਜਿਹੜੀ ਪਈ ਆ ਸਿੱਧੀ ਆਪਣੇ ਖੇਤ ਦੇ ਵਿੱਚ ਹੀ ਇੱਥੇ ਆ ਜਾਂਦੀ, ਇੱਥੇ ਉਤਰ ਜਾਂਦੀ ਆ ਕੇ। ਸੋ ਬਹੁਤ ਵਧੀਆ ਆਪਾਂ ਨੂੰ ਪਰਮਾਤਮਾ ਨੇ ਕਿਰਪਾ ਕੀਤੀ ਆ ਤੇ ਬਹੁਤ ਵਧੀਆ ਟਿਕਾਣੇ ਤੇ ਪੈਲੀ ਮਿਲ ਗਈ ਸੀ ਆਪਾਂ ਨੂੰ। ਠੀਕ ਆ, ਚੱਲ ਗਏ ਮਾਂ ਫਿਰ, ਚਲੋ ਫਿਰ। ਇੱਕ ਬਾਈ ਨਾ ਬਹੁਤ ਫੋਨ ਮੈਨੂੰ ਕਾਲਾਂ ਕੀਤੀਆਂ ਜਦੋਂ ਆਪਾਂ ਪੈਲੀ ਲਈ ਸੀ, ਬਾਈ ਕੀ ਰੇਟ ਮਿਲੀ ਆ, ਇਹ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਤੇ ਤੁਸੀਂ ਮੈਂ ਆਪਣਾ ਨੰਬਰ ਵੀ ਦੇ ਦੂੰਗਾ। ਇੱਕ ਦੋ ਆਪਣੇ ਕੋਲੇ ਹੈਗੀਆਂ ਢੇਰੀਆਂ ਹੋਰ ਵੀ ਵਿਕਾਊ ਹੈਗੀਆਂ, ਜੇ ਤੁਸੀਂ ਲੈਣੀਆਂ ਹੋਈਆਂ ਤਾਂ। ਇਹ ਇੱਕ ਇਹ ਚੀਜ਼ ਆ ਪੈਲੀ ਜਿਹੜੀ ਇਹੋ ਚੀਜ਼ ਆ, ਇਹਦੇ ਤੁਸੀਂ ਲਾਓਗੇ ਚੀਜ਼ ਹੋਰ ਟਾਈਮ ਪਾ ਕੇ ਵਧਣੀ ਵਧਣੀ ਆ, ਮਹਿੰਗੀ ਹੋਈ ਜਾਣੀ, ਘਟਣੀ ਤਾਂ ਹੈ ਨਹੀਂ ਹੈ ਨਾ। ਸੋ ਜਿਹਨੇ ਮੇਰੇ ਵੀਰਾਂ ਦੀਆਂ ਰੋਡ ਦੇ ਵਿੱਚ ਪੈਲੀਆਂ ਵਗੈਰਾ ਆਈਆਂ ਨੇ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਪਣੇ ਨਿਗਾਹ 'ਚ 2-3 ਢੇਰੀਆਂ ਹੈਗੀਆਂ ਨੇ, ਜੇ ਤੁਸੀਂ ਲੈਣੀਆਂ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਜੇ ਆਪਣਾ ਜੇ ਤੁਹਾਡੇ ਸਬੱਬ ਦੇ ਵਿੱਚ ਹੋਈਆਂ, ਕਿਉਂਕਿ ਆਪਾਂ ਪ੍ਰੋਪਰਟੀ ਡੀਲਰ ਦਾ ਕੰਮ ਕਰਦੇ ਨਹੀਂ ਹੈਗੇ, ਪ੍ਰੋਪਰਟੀ ਡੀਲਰ ਵਾਲੇ 100 ਝੂਠ ਬੋਲਦੇ ਨੇ, ਪਰ ਸਾਨੂੰ ਆਏ ਆ ਵੀ ਚੱਲ ਜੇ ਕਿਸੇ ਦਾ ਫਾਇਦਾ ਹੁੰਦਾ ਹੋਵੇ ਹੈ ਨਾ, ਤੇ ਆਪਾਂ ਤੁਹਾਡਾ ਜ਼ਰੂਰ ਕਰਾਂਗੇ। ਠੀਕ ਆ, ਤੇ ਕਨੈਕਟ ਤੁਸੀਂ ਕਰ ਲਿਓ, ਨੰਬਰ ਮੈਂ ਉੱਤੇ ਦੇ ਦੇਣਾ। ਠੀਕ ਆ ਜੀ, ਚਲੋ ਫਿਰ ਆਪਾਂ ਚੱਲਦੇ ਹਾਂ।
ਮੰਮੀ ਦੇ ਨਾਲ। ਮੰਮੀ ਦੇ ਨਿੱਕੇ ਨਿੱਕੇ ਕੰਮ ਜਿਹੇ ਸੀਗੇ ਕਰਨ ਵਾਲੇ, ਜਿਹੜੇ ਦੌਲਤ ਪੂਰੇ ਕਰਨੇ ਸੀ, ਤੇ ਮੰਮੀ ਕਹਿੰਦੀ ਨਾਲ ਚੱਲ, ਫਿਰ ਆਪਾਂ ਉਹ ਕਰਵਾ ਲਈਏ ਹਨਾ। ਤੇ ਅੱਜ ਫਿਰ ਮੋਟਰਸਾਈਕਲ ਤੇ ਆ, ਮੰਮੀ ਥੋੜ੍ਹਾ ਖੁਸ਼ ਰਹਿੰਦੀ ਮੋਟਰਸਾਈਕਲ ਤੇ ਜਾ ਕੇ।
ਮੈਨੂੰ ਖੁੱਲ੍ਹ ਵਾਰਾ ਵਧੀਆ ਲੱਗਦਾ।
ਖੁੱਲ੍ਹ ਵਾਰਾ ਲੱਗਦਾ ਨਾ। ਹਾਂ, ਮੈਂ ਹੁਣ ਤਾਂ ਹੀ ਖੁੱਲੇ ਥਾਂ ਖਿਲਾਰਤੀ ਲਿਆ ਕੇ, ਹੁਣ ਖੁੱਲ੍ਹ ਵਾਰੇ ਖੇਤਾਂ 'ਚ ਸਾਰੀ ਖੁੱਲੀ ਖੁੱਲੀ ਹਵਾ ਆਉਂਦੀ ਆ।
ਹਾਂ, ਵੇਲਾ ਕਿੰਨੀ ਸੋਹਣੀ ਹਵਾ ਲੱਗਦੀ ਹੈ। ਗੱਡੀ 'ਚ ਨਹੀਂ ਨਾ ਇਹ ਮਿਲਦੀ ਹਵਾ ਜਿੰਨੀ ਆਪਾਂ ਆਹ ਓਪਨ 'ਚ ਮਿਲਦੀ।
ਹਾਂ ਹਾਂ, ਤੇ ਚੱਲੀਏ ਫਿਰ, ਚਲੋ।
ਸੋਹਣਾ ਲੱਗਦਾ। ਵੇਖ ਹੁਣ ਧੁੱਪ ਵੀ ਮਹਿਸੂਸ ਨਹੀਂ ਹੁੰਦੀ।
ਹਵਾ ਵਗਦੀ ਆ ਨਾ। ਆਹ ਕਾ ਪਹਿਲੇ ਪੈਰ ਗਏ ਨਾ, ਦਿਨੇ ਗਰਮੀ ਹੋ ਜਾਂਦੀ ਆ। ਇੱਧਰ ਘਰੇ ਆਪਣੇ ਕੰਧ ਵੀ ਆਪਣੀ ਸਾਈਡ ਟੀਪ ਹੋ ਰਹੀ ਆ, ਦੇਖੋ ਕਰਾਂ ਤੇ ਮਿੱਟੀ ਮੁੱਟੀ ਪਾ ਕੇ ਇਹਨੂੰ ਚੌਰਸ ਕਰ ਦੇਣਾ ਥਾਂ ਆਪਾਂ ਜਮਾਂ। ਆਹ ਇੱਥੇ ਕਿੰਨੇ ਇੱਕਦਮ ਢਾਲ ਬਣ ਜਾਂਦੀ ਆ। ਇਹ ਸਾਰਾ ਘੈਂਟ ਬਣਾ ਦੇਣਾ ਆਪਾਂ। ਅੱਧੀ ਕੰਧ ਹੋ ਗਈ, ਇਹਦੇ ਉੱਤੇ ਆਪਾਂ ਦੋਗਾ ਟੀਪ ਵੱਜ ਜਾਣਾ ਪੂਰੀ ਸਫਾਈ ਜਦੋਂ ਆ ਗਈ ਉੱਤੇ। ਹਜੇ ਰਹਿੰਦਾ ਕੰਮ ਕਰਨ ਵਾਲਾ, ਫਿਰ ਬਣ ਜੂ ਗੱਲ ਪੂਰੀ। ਲਓ ਵੀ, ਪਹਿਲਾਂ ਇਹ ਲੱਕੜ 'ਚ ਮਾਰਨ ਲੱਗੀ ਹੋਈ ਸੀ, ਹੁਣ ਇਹ ਕਰਾਹੇ 'ਚ ਸਿਰ ਮਾਰੀ ਜਾਂਦੀ ਆ। ਇਹਦਾ ਲਾਲਾ ਛਿੰਦਿਆ ਦਿਮਾਗ ਹਿੱਲ ਗਿਆ ਹਨਾ। ਆ ਮੈਂ ਦਾ ਮਾਨਸਿਕ ਸੰਤੁਲਨ ਹਿੱਲ ਗਿਆ ਲੱਗਦਾ। ਪਹਿਲਾਂ ਇਹ ਲੱਕੜ 'ਚ ਲੱਗੀ ਹੋਈ ਸਵੇਰੇ ਮਾਰਨ ਹੈ।
ਇਹਨੂੰ ਆਉਂਦਾ ਸਵਾਦ।
ਲਓ ਵੀ ਇੱਧਰ ਬੈੱਡ ਸ਼ੀਟਾਂ ਵੈਸੀਆਂ ਨਵੀਆਂ। ਕੀ ਕਰਨ ਲੱਗੇ ਹੋਏ ਆਪਾਂ? ਲੈ ਵੀ ਇੱਕ ਸੂਟ, ਹੁਣ ਤੁਸੀਂ ਕਹਿਣਾ ਇੰਨੇ ਸੂਟ, ਇੱਕ ਸੂਟ ਹੋਰ ਰੈਡੀ ਹੋਇਆ, ਨਵਾਂ ਡਿਜ਼ਾਈਨ ਇਹਨੇ ਕੀਤਾ ਲਾਂਚ ਆਪਣੀ ਬੁਟੀਕ ਦਾ।
ਸੂਟ ਦੇ।
ਤੇ ਸੋ ਕੋਈ ਵੀ ਨਵਾਂ ਪੀਸ ਲਾਂਚ ਜਦੋਂ ਕਰਨਾ, ਸੋ ਸਭ ਤੋਂ ਪਹਿਲਾਂ ਆਪਦਾ ਬਣਾਇਆ ਜਾਂਦਾ ਸੂਟ। ਠੀਕ
ਸੋ ਇਹ ਮੇਰਾ ਸੂਟ ਆ, ਇਹ ਘੇਰੇ ਵਾਲਾ ਵਰਕ ਆ।
ਯਾਰ, ਵਾਕਈ ਯਾਰ ਸਿਰਾ ਕਰਾਇਆ ਪਿਆ ਆ। ਕੀ ਲੈਸ ਲੱਗੀ ਹੈ ਕਿ ਵੈਸੀ ਆ? ਨਹੀਂ, ਇਹ ਵਰਕ ਦੇ ਵਿੱਚ ਹੀ ਹੈ, ਅਨਸਟਿਚ ਆ।
ਨਹੀਂ, ਵਰਕ ਦੇ ਵਿੱਚ ਆ, ਇਹ ਕਿਹੜਾ ਸਟਿਚ ਹੋਇਆ, ਅਨਸਟਿਚ। ਸੋ ਇਦਾਂ ਦਾ ਹੀ ਮੈਂ ਆਰਮ ਤੇ ਦੇਖੋ ਆਹ ਵਾਲਾ
ਬੰਬ ਕੱਢ ਪਿਆ। ਨਹੀਂ, ਆਹ ਫੁੱਲ ਕਿੱਥੇ ਆਉਣਗੇ?
ਬਾਹਾਂ ਤੇ।
ਬਾਹਾਂ ਤੇ ਆਉਣਗੇ। ਲੈ ਫੇਰ ਤਾਂ ਬਣ ਜਾਏਗੀ ਫੁੱਲ ਝੜੀ ਜਾਵੀਂ ਹੈ।
ਹੋਰ ਹਜੇ ਇਹਦੀ ਬਾਟਮ ਤੇ ਵੀ ਵਰਕ ਆਊਗਾ, ਉਹ ਸੀਕ੍ਰੇਟ ਆ ਕਿੱਦਾਂ ਦੀ ਇਹਦੇ ਨਾਲ ਆਪਾਂ ਬਾਟਮ ਕੀਤੀ ਆ।
ਹੈ ਲੈ ਵੀ ਹੁਣੇ ਕਰ ਲਓ ਤੁਸੀਂ, ਇਹ ਨਵਾਂ ਡਿਜ਼ਾਈਨ ਆਪਣਾ ਬਿਲਕੁਲ ਠੀਕ ਆ। ਸਕਰੀਨਸ਼ਾਟ ਲੈ ਲਓ ਤੇ ਹੁਣੇ ਆਪਾਂ ਨੂੰ ਜਲਦੀ ਜਲਦੀ ਭੇਜ ਦਿਓ ਤੁਸੀਂ।
ਜੇ ਬਣਵਾਉਣਾ ਤੇ ਕਿਸੇ ਨੇ ਭੇਜ ਦਿਓ।
ਹਾਂ, ਨਾਲ ਹੀ ਹੁਣ ਤੁਹਾਡਾ ਵੀ ਰੈਡੀ ਹੋ ਜਾਊਗਾ। ਦੇਖੋ ਕਿੰਨੇ ਘੈਂਟ ਲੱਗਦੇ ਯਾਰ ਹਨਾ, ਸਫਾਈ ਬਹੁਤ ਆ ਵਰਕ 'ਚ ਹਨਾ। ਆਹ ਦੇਖੋ, ਦੇਖ
ਕਲਰ ਵੀ ਬਹੁਤ ਉੱਠ ਰਹੇ ਆ ਨਾ, ਪਿਓਰ ਸਿਲਕ ਤੇ ਬਣਾਇਆ ਹੈ ਆਪਾਂ।
ਪਿਓਰ ਸਿਲਕ ਤੇ ਇਹ ਡਾਈ ਕੀਤਾ ਨਾ। ਇਹ ਜਿਹੜਾ ਕਲਰ ਆ ਮੇਰੇ ਸਾਹ ਨੇਵੀ ਕਲਰ, ਨੇਵੀ ਆ ਨਹੀਂ, ਰਾਇਲ ਬਲੂ, ਰਾਇਲ ਬਲੂ ਮੇਰੇ ਸਾਹ ਆਉਂਦੇ ਪਿਓਰ ਤੇ ਹਨਾ ਇਹ।
ਰਾਇਲ ਬਲੂ। ਹਾਂਜੀ।
ਦੇਖ ਘੈਂਟ ਲੱਗਦਾ ਯਾਰ, ਵਾਕਈ ਬਹੁਤ ਸੋਹਣਾ ਲੱਗਦਾ ਇੱਕ। ਦੇਖੋ ਜਰਾ ਫੁੱਲ ਬੂਟੀਆਂ, ਇਹ ਚੀਜ਼ਾਂ ਦੁਕਾਨਾਂ ਤੋਂ ਤਾਂ ਆਪਾਂ ਨੂੰ ਮਿਲਦੀਆਂ ਹੀ ਨਹੀਂ, ਇਹ ਤਾਂ ਰੈਡੀ ਕਰਨੀਆਂ ਪੈਂਦੀਆਂ। ਦੇਖੀ ਜ਼ਿਆਦਾ ਤਹਿ ਲਾਤੀ ਇਹ ਦੇਖ ਨਾ ਲਵੇ ਕੋਈ।
ਹੈਂ?
ਨੇੜਿਓਂ ਨਹੀਂ ਦਿਖਾਉਣਾ ਹਜੇ।
ਹਾਂ
ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵਿੱਚ ਵੀਡੀਓ ਨਾ ਲਓ, ਫਿਰ ਵੀ ਲਈ ਜਾਂਦੇ ਆ।
ਠੀਕ ਹੈ, ਤੇ ਜਦੋਂ ਤੇਰੇ ਪਾਇਆ ਫਿਰ ਵੀ ਵੇਖ ਹੀ ਲੈਣਾ ਸਾਰਿਆਂ ਨੇ।
ਉਦੋਂ ਦੇਖ ਲੈਣਾ, ਉਦੋਂ ਕੋਈ ਚੱਕਰ ਨਹੀਂ।
ਹੈਂ? ਠੀਕ ਹੈ।
ਪਹਿਲਾਂ ਨਹੀਂ ਦਿਖਾਉਣਾ ਸੀਗਾ।
ਤੇ ਮੈਂ ਤਾਂ ਦਿਖਾਤਾ ਫਿਰ। ਲਓ ਜੀ, ਮੈਂ ਥੋੜਾ ਫੇਵਰ ਕਰਤਾ ਸਾਰਿਆਂ ਦਾ, ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਵੇਖਦੀਆਂ, ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤੇ ਬਣਾ ਸਕਦੇ ਹੋ।
ਬਣਾ ਸਕਦੇ ਹੋ।
ਇੱਕ ਜਿਵੇਂ ਹੁਣ ਹਨਾ ਆਪਣੇ ਮਤਲਬ ਕਿ ਇੰਡੀਆ ਤੋਂ ਬਾਹਰ ਹੁਣ ਮੈਰਿਜਾਂ ਸ਼ੁਰੂ ਹੋ ਗਈਆਂ, ਇੰਡੀਆ 'ਚ ਖਤਮ ਹੋ ਗਈਆਂ ਨੇ ਹਨਾ, ਤੇ ਬਾਹਰੋਂ ਸਾਨੂੰ ਬਹੁਤ ਇਨਕੁਆਰੀਆਂ ਆਉਂਦੀਆਂ ਨੇ ਹਨਾ, ਕਿਉਂਕਿ ਬਾਹਰ ਵਿਆਹ ਸ਼ੁਰੂ ਹੋ ਗਏ ਆ। ਸੋ ਕਿਸੇ ਨੇ ਵੀ ਜੇ ਆਰਡਰ ਦੇਣਾ ਤੁਸੀਂ ਹੁਣੇ ਦੇ ਦਿਓ, ਠੀਕ ਆ। ਫਿਰ ਹੋ ਸਕਦਾ ਅਸੀਂ ਵੀ ਬਾਹਰ ਉੱਠ ਜਾਈਏ, ਠੀਕ ਆ।
ਕੀ ਹੋ ਸਕਦਾ?
ਅਸੀਂ ਬਣਾ ਰਹੇ ਹਾਂ ਪਲੈਨਿੰਗ, ਪਰ ਤੁਹਾਨੂੰ ਆਪਾਂ ਐਵੇਂ ਸ਼ੋਸ਼ਾ ਛੱਡ ਦਈਏ ਤੁਹਾਨੂੰ ਜਾਵਾਂਗੇ ਬਾਅਦ ਜਾਈਏ ਨਾ। ਅਸੀਂ ਪਲੈਨਿੰਗ ਕਰ ਰਹੇ ਹਾਂ ਸ਼ਾਇਦ ਅਸੀਂ ਜਾਈਏ ਤੇ ਤੁਹਾਨੂੰ
ਕੋਈ ਪੱਕਾ ਨਹੀਂ ਹੈਗਾ, ਸ਼ੋਰ ਨਹੀਂ ਹੈਗੇ।
ਉਹ ਸਾਡਾ ਆਪਸ ਵਿੱਚ ਆ ਸਾਡੀ ਉਹ ਚੀਜ਼ ਵੀ ਜਾਈਏ ਨਾ ਜਾਈਏ, ਵੀ ਜਾਣਾ ਕੋਈ ਔਖਾ ਨਹੀਂ ਹੈਗਾ, ਪਰ ਅਸੀਂ ਸੋਚਦੇ ਵੀ ਜਾਈਏ ਕਿ ਨਾ ਜਾਈਏ। ਪਰ ਮੈਂ ਕਹਿੰਦਾ ਚੱਲੀਏ ਘੁੰਮਣ ਘਾਮਣ।
ਚਲੋ ਮੈਂ ਤਾਂ ਰੈਡੀ ਆ।
ਦੱਸਿਓ ਕਮੈਂਟ ਕਰਕੇ ਵੀ ਜੇ ਤੁਸੀਂ ਵਲੌਗ ਵਲਾਗ ਦੇਖਣੇ ਆ ਬਾਹਰਲੇ, ਆਪਾਂ ਘਰ ਦਾ ਵਲੌਗ ਤੁਸੀਂ ਬਹੁਤ ਦੇਖਦੇ ਆ, ਫਿਰ ਤੁਹਾਨੂੰ ਬਾਹਰਲੀ ਦੁਨੀਆ ਦਿਖਾਈਏ। ਤਿਆਰ ਹੋ ਤਾਂ ਕਰ ਦਿਓ ਮਾੜਾ ਜਿਹਾ ਕਮੈਂਟ ਇਸ ਵਲੌਗ ਦੇ ਵਿੱਚ, ਤੇ ਫਿਰ ਤੁਹਾਡੇ ਕਮੈਂਟਾਂ ਦੇ ਆਧਾਰ ਤੇ ਆਪਾਂ ਦੇਖਾਂਗੇ।
ਚਲੋ ਬਹਾਨੇ ਨਾਲ ਲੈ ਕੇ ਤੇ ਜਾਣਗੇ ਘੁਮਾਉਣ, ਕਰ ਦਿਓ ਕਮੈਂਟ ਸਾਰੇ ਜਾਣੇ।
ਸਹੀ ਗੱਲ ਹੈ, ਬਹੁਤ ਜ਼ਿਆਦਾ ਕਹਿੰਦੇ ਤਕੜੇ, ਫਿਰ ਆਪਾਂ ਕੰਟਰੀ ਤੋਂ ਬਾਹਰ ਹੀ ਕਿਤੇ ਘੁਮਾ ਕੇ ਲਿਆਵਾਂਗੇ ਆਪਦੀ ਤੋਂ ਇੰਡੀਆ ਤੋਂ ਨਾ, ਠੀਕ ਆ। ਤੇ ਕਮੈਂਟ ਜ਼ਰੂਰ ਕਰ ਦਿਓ ਹਨਾ। ਓਕੇ, ਮੰਮੀ ਨੂੰ ਤਾਂ ਦਿਖਾਤਾ ਖੇਤ ਅੱਜ।
ਮੈਨੂੰ ਨਹੀਂ ਦਿਖਾਇਆ, ਦੇਖ ਲਓ।
ਜਿੱਦੇ ਕਬੂਤਰ ਕਹਿ ਲੱਗ ਗਏ ਨਾ ਆਪਣੇ ਖੇਤ ਨੂੰ, ਕਬੂਤਰ ਕਹਿ ਲੱਗਣਾ, ਉਹਦੇ ਤੈਨੂੰ ਵਿਖਾ ਕੇ ਲੈ ਕੇ ਆਉਂਗਾ ਜੀ। ਥਾਂ ਪੱਧਰ ਹੋ ਗਿਆ ਪੂਰਾ ਘੈਂਟ, ਕਿਉਂਕਿ ਵੱਟ ਗਾਂਹ ਪਿਛਾਂਹ ਕਰਨ ਵਾਲੀ ਸੀ ਇੱਕ, ਤੇ ਉਹ ਹੁਣ ਪ੍ਰੋਪਰ ਇਹਦਾ ਪਤਾ ਨਹੀਂ ਲੱਗਦਾ, ਫਿਰ ਤੁਹਾਨੂੰ ਵੀ ਸਾਰਿਆਂ ਨੂੰ ਵਿਖਾਵਾਂਗੇ। ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ ਕੰਪਿਊਟਰ ਕਾਇ ਆਪਾਂ ਪੈਲੀ ਲਈ ਸੀ ਨਵੀਂ, ਆਪਾਂ ਗਾਂਹ ਦੇਤਾ ਠੇਕੇ ਤੇ ਵਾਹਣ, ਤੇ ਉਹ ਆਪਾਂ ਕੰਪਿਊਟਰ ਕਿਰਾਇਆ ਲਵਾ ਕੇ ਦੇਣਾ ਉਹਨਾਂ ਨੂੰ।
ਉਹ ਕਦੋਂ ਲਾਉਣਾ ਕੰਪਿਊਟਰ ਕਰਵਾਇਆ? ਕਦੋਂ ਲਗਵਾ ਕੇ ਦੇਣਾ ਇਹ ਤਾਂ ਪੁੱਛ।
ਕੰਪਿਊਟਰ ਕਿਰਾਇਆ ਲਾ ਕੇ ਦੇਣਾ, ਕੰਪਿਊਟਰ ਦਾ ਸੌਫਟਵੇਅਰ ਜਦੋਂ ਹੋ ਗਿਆ ਅਪਡੇਟ ਉਦੋਂ। ਕੰਪਿਊਟਰ ਦੀ ਵਿੰਡੋ 7 ਉੱਡੀ ਹੋਈ ਆ, ਵਿੰਡੋ ਚੜਾਉਣ ਵਾਲੀ ਆ। ਉਹ ਕਹਿੰਦੇ ਵੀ ਥਾਂ ਥੋੜ੍ਹਾ ਜਿਹਾ ਗਿੱਲਾ ਸੀਗਾ, ਸੁੱਕ ਲੈਣ ਦੀ, 4-5 ਦਿਨਾਂ ਤੱਕ ਲੱਗੂਗਾ, 3-4 ਦਿਨਾਂ ਤੱਕ, ਠੀਕ ਆ।
ਠੀਕ ਹੈ, ਚਲੋ ਕੋਈ ਗੱਲ ਨਹੀਂ।
ਤੇ ਬਾਕੀ ਤੁਸੀਂ ਬਾਈ ਜੇ ਤੁਸੀਂ ਪਹਿਲੀ ਵਾਰ ਇਨਕੁਆਇਰੀ ਜੇ ਤੁਸੀਂ ਕਰਨਾ ਚਾਹੁੰਦੇ, ਮੈਂ ਨੰਬਰ ਦੇ ਦੇਣਾ ਉੱਤੇ ਆਪਦਾ, ਤੇ ਆਪਾਂ ਰੱਖ ਲਾਂਗੇ ਨਿਗਾਹ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ, ਠੀਕ ਆ। ਕਿਉਂਕਿ ਤੁਸੀਂ ਪ੍ਰਾਪਰਟੀ ਵਾਲੇ ਕੋਈ ਇਹੋ ਜਿਹੀ ਚੀਜ਼ ਬਾਰੇ ਇਨਵੈਸਟ ਜ਼ਰੂਰ ਕਰਿਆ ਕਰੋ ਜਿਹੜੀ ਕੱਲ੍ਹ ਨੂੰ ਚੀਜ਼ ਵੱਧ ਜਾਣੀ ਹੈ ਨਾ, ਟਾਈਮ ਪਾ ਕੇ ਜਦੋਂ ਰੇਟ ਵੱਧ ਜਾਣਾ ਹੈ ਨਾ। ਤੇ ਪੈਲੀਆਂ ਹੁਣ ਤਾਂ ਥੱਲੇ ਨੂੰ ਮੁੜਨ ਵਾਲਾ ਕੰਮ ਹੈ ਨਹੀਂ ਗਾ, ਜੇ ਲਈ ਜਾਂਦੀ ਕਿਤੇ ਲੈ ਲਓ, ਵਧੀਆ ਗੱਲ ਆ, ਠੀਕ ਆ। ਤੇ ਫਿਰ ਅੱਜ ਵਾਲਾ ਵਲੌਗ ਦੀ ਹਾਜ਼ਰੀ ਫਿਰ ਇੱਥੇ ਕਰਿਓ ਪ੍ਰਵਾਨ। ਤੇ ਕੱਪ ਚਾਹ ਕੌਫੀ ਵਾਲਾ ਵਾਜਾ ਮਾਰੀ ਜਾਂਦਾ, ਏਸੀ ਕਹੀ ਜਾਂਦਾ ਪੀਲਾ ਨਹੀਂ ਤਾਂ ਮੈਂ ਤੈਨੂੰ ਠਾਰ, ਠੀਕ ਆ। ਤੇ ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਵੇਂ ਆ? ਆਹ ਝਾਤੀਆਂ ਮਾਰੀ ਜਾਂਦੀ ਹੈ, ਆ ਜਾ ਆ ਜਾ ਆ ਜਾ, ਠੀਕ ਆ। ਤੇ ਕੱਲ ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ
Bye bye.
Bye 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 bye. ਮਿਲਦੇ ਆ ਕੱਲ ਅਗਲੇ ਵਲੌਗ 'ਚ।